Pathankot ਹਲਕੇ ਦੇ ਅਧੀਨ ਆਉਂਦਿਆਂ ਪਿੰਡ ਅੰਦੋਈ ਦੇ ਸਰਪੰਚ ਸਤਪਾਲ ਨੇ ਆਪਣੀ ਪੂਰੀ ਪੰਚਾਇਤ ਤੇ ਪੂਰੇ ਪਿੰਡ ਸਣੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਦਾ ਪੱਲਾ ਫੜ ਲਿਆ। ਕਾਂਗਰਸ ਦੇ ਵਿੱਚ ਉਹਨਾਂ ਦੇ ਆਉਣ ਤੇ ਉਹਨਾਂ ਦਾ ਜੀ ਆਇਆਂ ਕਹਿਣ ਲਈ ਸਾਬਕਾ ਵਿਧਾਇਕ ਅਮਿਤ ਵਿਜ, ਮੇਅਰ ਪੰਨਾ ਲਾਲ ਭਾਟੀਆ, ਆਸ਼ੀਸ਼ ਵਿਜ, ਬਲਾਕ ਪ੍ਰਧਾਨ ਤੇ ਹੋਰ ਮੈਂਬਰਾਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਜੀ ਆਇਆਂ ਕਿਹਾ। ਇਸ ਮੌਕੇ ਤੇ ਸਰਪੰਚ ਸਤਪਾਲ ਨੇ ਕਿਹਾ ਕਿ ਤਿੰਨ ਸਾਲ ਪਹਿਲੇ ਬੜੀ ਆਸ ਤੇ ਉਮੀਦ ਦੇ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚਾਹਿਆ ਤੇ ਉਸ ਨੂੰ ਜੁਆਇਨ ਵੀ ਕੀਤਾ ਸੀ, ਪਰ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ। ਉਹਨੇ ਕਿਹਾ ਕਿ ਤਿੰਨ ਸਾਲ ਹੋ ਗਏ ਹੈ, ਉਹਨਾਂ ਦੇ ਪਿੰਡ ਵਿੱਚ ਇੱਕ ਪੈਸੇ ਦਾ ਵੀ ਵਿਕਾਸੀ ਕੰਮ ਨਹੀਂ ਹੋਇਆ ਤੇ ਨਾ ਹੀ ਕੋਈ ਫੰਡ ਆਇਆ ਜਿਹੜਾ ਕਿ ਪਿੰਡ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਅੱਜ ਥੱਕ ਹਾਰ ਕੇ, ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਦਾ ਪੱਲਾ ਫੜ ਲਿਆ ਤੇ ਉਹ ਆਸ ਕਰਦੇ ਨੇ ਕਿ ਕਾਂਗਰਸ ਉਹਨਾਂ ਨੂੰ ਸਮਝੇਗੀ, ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝੇਗੀ ਤੇ ਪਿੰਡ ਵਾਸੀਆਂ ਦੀ ਆਸ ਜਿਹੜੀ ਕਿ ਬੁਰੀ ਤਰ੍ਹਾਂ ਟੁੱਟ ਗਈ ਹੈ, ਉਸ ਨੂੰ ਮੁੜ ਤੋਂ ਉਜਾਗਰ ਕਰੇਗੀ। ਇਸ ਮੌਕੇ ਤੇ ਸਾਬਕਾ ਵਿਧਾਇਕ ਅਮਿਤ ਵਿਜ ਨੇ ਵੀ ਕਿਹਾ ਕਿ ਜਦੋਂ ਵੀ ਉਹਨਾਂ ਦੀ ਸਰਕਾਰ ਆਉਂਦੀ ਹੈ, ਸਭ ਤੋਂ ਪਹਿਲੇ ਵਿਕਾਸੀ ਕੰਮ ਜਿਹੜੇ ਹੈ ਉਹ ਪਿੰਡ ਅੰਦੋਈ ਤੋਂ ਹੀ ਸ਼ੁਰੂ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਉਹ ਹੁਣ ਐਮਪੀ ਲੈਂਡ ਫੰਡ ਤੋਂ ਪੈਸਾ ਲੈ ਕੇ ਔਰ ਫਿਰ ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਤੋਂ ਉਹ ਇਸ ਪੈਸੇ ਦਾ ਸਹਿਯੋਗ ਲੈ ਕੇ ਆਪਣੇ ਪਿੰਡ ਦਾ ਜਿਹੜਾ ਵਿਕਾਸ ਵੀ ਕਰਨਗੇ, ਤਾਂ ਜੋ ਲੋਕਾਂ ਦੇ ਜਿਹੜੇ ਦਿਲ ਪਾਰਟੀ ਤੋਂ ਟੁੱਟੇ ਹੋਏ ਨੇ ਉਹ ਫੇਰ ਤੋਂ ਸੇਵਾ ਦੇ ਨਾਲ ਭਰ ਜਾਣ।
ਮੈਂ ਸਰਪੰਚ ਗ੍ਰਾਮ ਪੰਚਾਇਤ ਅੰਦੋਈ ਤੋਂ। ਅਸੀਂ ਜਿਸ ਆਸ਼ਾ ਦੇ ਨਾਲ, ਜਿਸ ਉਮੀਦ ਦੇ ਨਾਲ ਆਮ ਪਾਰਟੀ ਨਾਲ ਜੁੜੇ ਸੀ, ਪਰ ਉਹ ਸਾਡੇ ਨਾਲ ਉਲਟਾ ਧੱਕਾ ਹੋ ਰਿਹਾ। ਉਸ ਧੱਕੇ ਤੋਂ ਪਰੇਸ਼ਾਨ ਹੋ ਕੇ ਪਿੰਡ ਦੀ ਡਿਵੈਲਪਮੈਂਟ ਰੁਕ ਗਈ। ਇਹਦੇ ਨਾਲ ਕਾਫੀ ਲੋਕ ਪਰੇਸ਼ਾਨ ਨੇ, ਦਹਿਸ਼ਤ 'ਚ ਨੇ, ਜੋ ਕ੍ਰਾਈਮ ਹੋ ਰਹੇ ਨੇ ਔਰ ਜੋ ਵੀ ਬੰਦੇ ਕ੍ਰਾਈਮਰ ਨੇ ਉਹ ਪਿੰਡ ਵਿੱਚ ਹੈਵੀ ਹੋ ਰਹੇ ਨੇ ਤੇ ਪ੍ਰਸ਼ਾਸਨ ਸ਼ਾਸਨ ਸਾਡਾ ਕੋਈ ਸਾਥ ਨਹੀਂ ਦੇ ਰਿਹਾ। ਇਸ ਕਰਕੇ ਅਸੀਂ ਜਦ ਪ੍ਰਸ਼ਾਸਨ ਸ਼ਾਸਨ ਸਾਡਾ ਸਾਥ ਹੀ ਨਹੀਂ ਦੇ ਰਿਹਾ, ਆਵਾਜ਼ ਹੀ ਨਹੀਂ ਸਾਡੀ ਚੁੱਕ ਰਹੇ, ਇਸ ਤੋਂ ਪਰੇਸ਼ਾਨ ਹੋ ਕੇ ਅਸੀਂ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਵਿਜ ਸਾਹਿਬ ਤੋਂ ਵੀ ਇੱਕ ਆਸ਼ਾ ਦੀ ਉਮੀਦ ਨਾਲ ਵੀ ਸਾਡੀ ਜ਼ਰੂਰ ਸੁਣਨਗੇ ਔਰ ਇਸੇ ਉਮੀਦ ਨਾਲ ਅਸੀਂ ਪਾਰਟੀ ਜੁਆਇਨ ਕੀਤੀ।
ਕਿੰਨਾ ਉਮੀਦਾਂ ਨਾਲ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜੁਆਇਨ ਕੀਤੀ, ਹੁਣ ਕੀ ਛੱਡ
ਆਮ ਆਦਮੀ ਪਾਰਟੀ ਦੇਖੋ ਜੀ, ਸਟਾਰਟਿੰਗ ਦੇ ਵਿੱਚ ਉਹਨਾਂ ਜ਼ਮੀਨਾਂ ਦੇ ਕਬਜ਼ੇ ਛੁਡਵਾਏ ਸਨ। ਉਸ ਉਮੀਦ ਨਾਲ ਅਸੀਂ ਜੁੜੇ ਵੀ ਹੋ ਸਕਦਾ ਸਾਡੇ ਪਿੰਡ ਦੇ ਵਿੱਚ ਵੀ ਕਾਫੀ ਸਾਮਲਾਟ ਜ਼ਮੀਨ ਹੈ, ਉਹ ਲੋਕਾਂ ਦੱਬੀ ਹੋਈ ਹੈ ਔਰ ਇਲੀਗਲ ਮਾਈਨਿੰਗ ਕਰਦੇ ਪਏ ਨੇ। ਅਸੀਂ ਇਹ ਸੋਚਦੇ ਵੀ ਉਹ ਜ਼ਮੀਨ ਛੁਡੋ ਜਾਏਗੀ, ਉਸ ਜ਼ਮੀਨ ਦਾ ਜੋ ਕਿਰਾਇਆ ਆਏਗਾ, ਰੈਂਟ ਆਏਗਾ, ਉਹਦੇ ਨਾਲ ਅਸੀਂ ਗਰੀਬਾਂ ਦਾ ਭਲਾ ਕਰ ਸਕਾਂਗੇ। ਕਿਉਂ ਕਾਫੀ ਲੋਕੀ ਇੱਥੇ ਇਦਾਂ ਦੇ ਨੇ, ਮਜਬੂਰ ਨੇ, ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ, ਧੀ ਭੈਣ ਨੂੰ ਪੜ੍ਹਾ ਨਹੀਂ ਸਕਦੇ, ਵਿਆਹ ਨਹੀਂ ਕਰਾ ਸਕਦੇ, ਘਰ ਨਹੀਂ ਪਾ ਸਕਦੇ। ਇਹ ਜਿਹੜਾ ਕੰਮ ਹੁੰਦਾ ਹੈ, ਇਹ ਸਮਾਜਿਕ ਕੰਮ, ਇਹ ਪਿੰਡ ਦੀ ਆਮਦਨ 'ਚ ਹੁੰਦਾ ਹੈ, ਸਰਕਾਰੀ ਗ੍ਰਾਂਟ 'ਚ ਨਹੀਂ ਹੁੰਦਾ। ਜਦ ਪਿੰਡ ਦੀ ਆਮਦਨ ਦੀ ਅਸੀਂ ਉਮੀਦ ਲੈ ਕੇ ਜੁੜ ਗਏ ਨਾਲ ਵੀ ਹੋ ਸਕਦਾ ਸਾਡੇ ਪਿੰਡ ਦੀ ਜ਼ਮੀਨ ਵੀ ਸੁੱਟ ਜਾਏ ਔਰ ਅਸੀਂ ਪਿੰਡ ਦਾ ਭਲਾ ਕਰ ਸਕੀਏ, ਪਰ ਉਹ ਉਮੀਦ ਤੋਂ ਅਸੀਂ ਬਿਲਕੁਲ ਫਿਸਲ ਗਏ ਔਰ ਉਹ ਅੱਗੇ ਤੋਂ ਉਮੀਦ ਵੀ ਹੈ ਨਹੀਂ ਸਾਨੂੰ ਇਹਦੇ ਨਾਲ ਇਹਨਾਂ ਕੋਲ।
ਕੋਈ ਰਾਹਤ ਮਿਲੀ ਸਰਕਾਰ ਬਣਨ ਤੋਂ?
ਬਿਲਕੁਲ ਕੋਈ ਰਾਹਤ ਨਹੀਂ ਮਿਲੀ ਜੀ ਸਾਨੂੰ। ਸਾਡੀ ਜੋ ਉਮੀਦ ਕੀਤੀ, ਉਹ ਉਮੀਦ ਹੀ ਸਾਡੀ ਪਾਣੀ ਫਿਰ ਗਿਆ ਜੀ।
ਕੀ ਮ- ਮੁੱਖ ਮੰਗਾਂ ਜਿਹੜੀਆਂ ਪਿੰਡ ਦੀਆਂ ਨੇ, ਜਿਹੜੀ ਤੁਸੀਂ ਆਸ ਕਰਕੇ ਕਾਂਗਰਸ ਪਾਰਟੀ ਜੁਆਇਨ ਕੀਤੀ?
ਪਿੰਡ ਦੀਆਂ ਮੁੱਖ ਮੰਗ ਮੰਗਾਂ ਇਹ ਹੈ ਜੀ, ਇਸ ਪਿੰਡ ਨਾਲ ਜੋ ਹੁਣ ਧੱਕਾ ਹੋ ਰਿਹਾ ਹੈ, ਉਹ ਸਾਡੀ ਸੁਣੀ ਨਹੀਂ ਜਾ ਰਹੀ। ਜੇ ਅਸੀਂ ਆਵਾਜ਼ ਚੁੱਕਦੇ ਹਾਂ ਤੇ ਆਵਾਜ਼ ਦੱਬੀ ਜਾਂਦੀ ਹੈ ਸਾਡੀ। ਮੇਨ ਮੁੱਦਾ ਇਹ ਹੈ ਜੀ।
ਪੂਰਾ ਪਿੰਡ ਅੱਜ ਸ਼ਾਮਲ ਹੋਇਆ ਕਾਂਗਰਸ?
ਪੂਰਾ ਪਿੰਡ ਸ਼ਾਮਲ ਹੈ ਜੀ।
ਪਹਿਲੇ ਸਰਪੰਚ ਸਾਹਿਬ ਦਾ, ਸੱਤ ਜੀ ਦਾ, ਮੋਂਟੀ ਜੀ ਦਾ ਔਰ ਸਾਡੇ ਬ੍ਰਦਰ ਟਾਕੀ ਸਿੱਧਾ ਤੋਂ ਗੱਗੀ ਜੀ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਦੇ ਸਾਰੇ ਮੈਂਬਰ ਸਾਹਿਬ, ਪੂਰੀ ਪੰਚਾਇਤ ਅ, ਸਾਨੂੰ ਜੁਆਇਨ ਕੀਤੀ ਹੈ। ਔਰ ਮੇਨ ਆਮ ਆਦਮੀ ਪਾਰਟੀ ਦੀ ਜਿਹੜੀ ਨੀਤੀਆਂ ਨੂੰ ਦੇਖ ਕੇ, ਜਿਹੜੀ ਕ੍ਰਾਈਮ ਦੇ ਰਿਲੇਟਡ ਜਾਂ ਡਿਵੈਲਪਮੈਂਟ ਹੈ ਨਹੀਂ, ਬੜੀ ਚੀਜ਼ਾਂ ਨੂੰ ਦੇਖ ਕੇ ਔਰ ਸਿਰਫ ਪਿੰਡ ਵਾਲਿਆਂ ਦੀ ਭਲਾਈ ਵਾਸਤੇ ਇਹ ਛੱਡ ਕੇ ਗਏ ਸੀ। ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ, ਮਗਰ ਤਿੰਨ ਸਾਲ ਬਾਅਦ ਜਦੋਂ ਇਹਨਾਂ ਨੇ ਦੇਖਿਆ ਕਿ ਅਸੀਂ ਜੋ ਸੁਪਨਾ ਲੈ ਕੇ ਗਏ ਸੀ, ਉਹ ਸੁਪਨਾ ਨਹੀਂ ਪੂਰਾ ਹੋ ਸਕਿਆ, ਲੋਕਾਂ ਦਾ ਉਲਟਾ ਧੱਕੇ ਹੀ ਹੋਏ, ਡਿਵੈਲਪਮੈਂਟ ਦੇ ਨਾਮ ਤੇ ਨਿਲ ਹੋਇਆ, ਤੇ ਇਸ ਕਰਕੇ ਵਾਪਸ ਹੈ। ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਸਾਥ ਜੀ ਦਾ ਕਿ ਇਹ ਸਾਨੂੰ ਜੁਆਇਨ ਕੀਤੀ ਹੈ ਪੰਚਾਇਤ। ਤੇ ਮੈਂ ਵਾਅਦਾ ਕਰਨਾ, ਜਿਸ ਤਰ੍ਹਾਂ ਸਾਡਾ ਕੰਮ ਕਰਨ ਦਾ ਤਰੀਕਾ, ਮੇਰਾ ਕੰਮ ਕਰਨ ਦਾ ਤਰੀਕਾ ਹੈ, ਤੇ ਜੇ ਇਹ ਪੰਚਾਇਤ ਨੇ ਵਿਸ਼ਵਾਸ ਦਿਵਾਇਆ ਹੈ, ਡੇਢ ਸਾਲ ਬਾਅਦ ਸਾਡੀ ਸਰਕਾਰ ਜ਼ਰੂਰ ਬਣੇਗੀ ਤੇ ਅਸੀਂ ਪਿੰਡ ਦਾ ਪੂਰਾ ਧਿਆਨ ਰੱਖਾਂਗੇ। ਪਲੱਸ ਮੈਂਬਰ ਆਫ ਪਾਰਲੀਮੈਂਟ ਸਾਡੇ ਗੁਰਦਾਸਪੁਰ ਤੋਂ ਹੈ ਔਰ ਜੋ ਵੀ ਹਜੇ ਵੀ ਸੈਂਟਰਲ ਗਵਰਨਮੈਂਟ ਦੀ ਸਕੀਮਸ ਹੈ ਜਾਂ ਸਟੇਟ ਵੱਲੋਂ ਵੀ ਅਸੀਂ ਕੁਝ ਇੱਥੇ ਪਿੰਡ ਦੀ ਡਿਵੈਲਪਮੈਂਟ ਕਰ ਸਕਾਂਗੇ, ਅਸੀਂ ਮਿਲ ਕੇ ਜ਼ਰੂਰ ਕਰਾਂਗੇ। ਮੈਂ ਇੱਕ ਵਾਰੀ ਸਰਪੰਚ ਸਾਹਿਬ ਦਾ, ਪੂਰੇ ਮੈਂਬਰਸ ਦਾ ਔਰ ਮੋਂਟੀ ਜੀ ਦਾ, ਸਾਰੀ ਟੀਮ ਦਾ, ਜੋ ਵੀ ਜੁਆਇਨ ਕੀਤੇ ਨੇ, ਮੈਂ ਸਭ ਦਾ ਨਾਮ ਨਹੀਂ ਲੈ ਰਿਹਾ, ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ। ਔਰ
ਕਿਹੜੀਆਂ ਮੁੱਖ ਕਮੀਆਂ ਜਿਹੜੀਆਂ ਔਰ ਮੰਗਾਂ ਨੇ ਜਿਹੜੀਆਂ ਇੱਥੋਂ ਦੇ ਲੋਕਾਂ ਦੀਆਂ ਤੁਹਾਨੂੰ ਲੱਗਦੀਆਂ?
ਦੇਖੋ, ਸਭ ਤੋਂ ਪਹਿਲੇ ਤੇ ਕ੍ਰਾਈਮ ਤੋਂ ਪਰੇਸ਼ਾਨ ਨੇ ਲੋਕ, ਜ਼ੀਰੋ ਡਿਵੈਲਪਮੈਂਟ ਤੋਂ ਪਰੇਸ਼ਾਨ ਨੇ ਲੋਕ ਔਰ ਤੁਹਾਨੂੰ ਪਤਾ ਇਸ ਇਲਾਕੇ 'ਚ ਇਲੀਗਲ ਮਾਈਨਿੰਗ ਦਾ ਬੜਾ ਅ, ਸਰਕਾਰੀ ਜ਼ਮੀਨਾਂ ਪੁੱਟੀ ਜਾਂਦੇ ਨੇ, ਉਸ ਤੋਂ ਪਰੇਸ਼ਾਨ ਨੇ ਲੋਕ। ਤੇ ਮੈਂ ਸੱਤ ਹੋਰਾਂ ਨੂੰ ਕਿਹਾ, ਇਹ ਆਵਾਜ਼ ਚੁੱਕਦੇ ਨੇ ਤੇ ਉਹ ਆਵਾਜ਼ ਦਬਾਉਂਦੇ ਨੇ, ਤੇ ਮੈਂ ਇਹਨਾਂ ਨੂੰ ਬੜਾ ਕਲੀਅਰ ਕਿਹਾ ਕਿ ਸਰਕਾਰੀ ਜ਼ਮੀਨਾਂ ਜਾਂ ਫੋਰੈਸਟ ਟਾਈਮ ਆਪਣੇ ਟਾਈਮ ਵੀ ਬੜਾ ਪਾਰਟਿਕੂਲਰ ਸੀ, ਆਪਣੀ ਆਵਾਜ਼ ਚੁੱਕਣ ਤੇ ਕਿਸੇ ਕੋਲੋਂ ਘਬਰਾਉਣ ਨਾ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਔਰ ਇਹ ਇਲੀਗਲ ਕੰਮ ਨਹੀਂ ਹੋਣ ਦੇਵਾਂਗੇ ਔਰ ਲੋਕਾਂ ਦਾ ਤੇ ਅ, ਪਿੰਡ ਦਾ ਤੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਾਂਗੇ।
If you wish that your child learns today and leads tomorrow, bring them to A and M's Gems Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.